ਉਸ ਵਿੱਚ ਅੱਜ ਸਟੋਰਮ ਰੱਖਿਆ ਗਿਆ ਜਿਹੜਾ ਤੇ ਉਹਦੇ ਵਿੱਚ ਪਹੁੰਚਿਓ ਕਿਹੜੀ ਜਗ੍ਹਾ ਤੋਂ ਆਏ ਤੇ ਕੀ ਕਰਦੇ ਹੋ ਮੇਰਾ ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ ਜੈ ਭਾਰਤ ਜੀ ਮੇਰਾ ਨਾਮ ਵਿੱਕੀ ਬਰੋਚਾ ਧੂਰੀ ਤੋਂ ਤੇ ਮੈਂ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦਾ ਕੌਮੀ ਪ੍ਰਧਾਨ ਹਾਂ ਜੀ ਤੇ ਅਸੀਂ ਜਿਹੜਾ ਅਜੇ ਰਿਵਿਸ਼ਨ ਚੋਰ ਫੜੋ ਮੋਰਚੇ ਦੀ ਇੱਕ ਮੀਟਿੰਗ ਸੀ ਲੁਧਿਆਣੇ ਵਿਖੇ ਤੇ ਮੈਂ ਉੱਥੇ ਬਤੌਰ ਕਨਵੀਨਰ ਜਿਹੜਾ ਉਹਦੇ ਤੇ ਕੰਮ ਕਰ ਰਹੇ ਹਾਂ ਪਿੱਛੇ ਜਿਹੜਾ 6.5 ਮਹੀਨੇ ਧਰਨਾ ਰਿਹਾ ਮੋਰਚਾ ਰਿਹਾ ਉੱਥੇ ਵੀ ਅਸੀਂ ਬਤੌਰ ਪੂਰੇ ਦਿਨ ਰਾਤ ਰੋਟੀ ਨਿਭਾਈ ਹੈ ਤੇ ਜਿਹੜਾ ਮੋਰਚੇ ਦੀਆਂ ਜਿਹੜੀਆਂ ਮੰਗਾਂ ਸੀਆਂ ਉੱਥੋਂ ਜਿਹੜੇ ਉਦੋਂ ਦੇ ਮੌਕੇ ਦੇ ਮੰਤਰੀ ਸੀਗੇ ਬਲਕਾਰ ਸਿੰਘ ਜੀ ਉਹਨਾਂ ਨੇ ਮੋਰਚੇ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਿਨ੍ਹਾਂ ਦੇ ਜਾਲੀ ਸਰਟੀਫਿਕੇਟ ਰੱਦ ਹੋਏ ਨੇ ਉਹ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਜਿਹੜਾ ਡੰਡ ਲਾਇਆ ਜਾਊਗਾ ਪਰ ਸਾਡਾ ਬੜਾ ਦੁੱਖ ਦੇ ਨਾਲ ਕਹਿਣਾ ਪੈਂਦਾ ਵੀ ਜਿਹੜੀ ਪੰਜਾਬ ਦੇ ਵਿੱਚ ਕਾਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨਾਂ ਨੇ ਜਿਹੜਾ ਜਿੰਨਾ ਵੀ ਇਹ ਦਲਤ ਵਿਰੋਧੀ ਸਰਕਾਰ ਹੈ ਜਿਹੜੇ ਬੰਦਿਆਂ ਦੇ ਸਰਟੀਫਿਕੇਟ ਰੱਦ ਹੋ ਗਏ ਸਾਰਿਆਂ ਨੂੰ ਪਤਾ ਚੱਲ ਗਿਆ ਵੀ ਇਹਨਾਂ ਨੇ ਜਾਲੀ ਸਰਟੀਫਿਕੇਟ ਬਣਾਏ ਸੀਗੇ ਅੱਜ ਵੀ ਉਹ ਬੰਦੇ ਸਾਰੇ ਨੌਕਰੀਆਂ ਕਰ ਰਹੇ ਨੇ ਤੇ ਉਹਨਾਂ ਦੀ ਪ੍ਰਮੋਸ਼ਨਾਂ ਵੀ ਹੋ ਰਹੀਆਂ ਨੇ ਜਿਵੇਂ ਦੇਖਦੇ ਹਾਂ ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਕਰਦੇ ਆ ਭਵਾਂਤਵਾਂ ਸਰਕਾਰ ਬਾਬਾ ਸਾਹਿਬ ਦੀ ਫੋਟੋ ਲਾ ਕੇ ਸਮਾਜ ਨੂੰ ਗੁੰਮਰਾ ਕਰ ਸ ਬਿਲਕੁਲ ਜੀ ਫੋਟੋ ਉਹਨਾਂ ਨੇ ਮਗਰ ਲਾਤੀ ਵੀ ਇਹ ਸਮਾਜ ਬੋਲੇ ਨਾ ਤੇ ਉਹ ਬਾਬਾ ਸਾਹਿਬ ਦੀ ਭਗਤ ਸਿੰਘ ਜੀ ਦੀ ਫੋਟੋ ਲਾ ਕੇ ਵੀ ਅਸੀਂ ਕ੍ਰਾਂਤੀਕਾਰੀਆਂ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਆ ਪਰ ਉਹ ਫੋਟੋ ਲਾ ਕੇ ਜੀ ਸਮਾਜ ਦੇ ਜਿਹੜੇ ਸਮਾਜ ਦਾ ੱੱਕਾ ਕਰ ਰਹੇ ਨੇ ਸ਼ੋਸ਼ਣ ਕਰ ਰਹੇ ਨੇ ਉਹ ਫੋਟੋ ਦੇ ਉਲੇ ਚ ਕਰੀ ਜਾਂਦੇ ਨੇ ਤੇ ਜਿੰਨੇ ਵੀ ਬਾਬਾ ਸਾਹਿਬ ਦੇ ਵਿਚਾਰਧਾਰਾ ਸੀ ਉਹਦੇ ਉਲਟ ਕੰਮ ਕਰ ਰਹੇ ਨੇ ਕਹਿੰਦੇ ਸੰਵਿਧਾਨ ਦੇ ਅਕੋਰਡਿੰਗ ਕੰਮ ਕਰਦੇ ਪਰ ਐਸੇ ਕਮਿਸ਼ਨ ਮੈਂਬਰ ਵੀ ਠਾਈ ਗਏ ਪਿਛਰੇ ਟਾਈਮ ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਹ ਦੇਖੋ ਜੀ ਅੱਜ ਦੋ ਮੈਂਬਰ ਨੇ ਤੇ ਬਾਕੀਆਂ ਦੇ ਕੇਸ ਚੱਲ ਰਹੇ ਹਜੇ ਕੋਈ ਚੇਅਰਮੈਨ ਨਹੀਂ ਲਾਇਆ ਤੇ ਇਹਨਾਂ ਨੇ ਪਹਿਲਾਂ ਮੈਂਬਰਾਂ ਦੀ ਜਿਹੜੀ ਉਹਨਾਂ ਦੀ ਟਰਨਸ 6 ਸਾਲ ਦੀ 3 ਸਾਲ ਕਰਤੀ 10 ਤੋਂ 5 ਕਰਤੇ ਇਹਨਾਂ ਨੂੰ ਕੀ ਆ ਵੀ ਪੰਜਾਬ ਦੇ ਵਿੱਚ ਇਹ ਸਿਰਫ ਜਿਹੜਾ ਜਨਰਲ ਵਰਗ ਨੂੰ ਉੱਪਰ ਲਿਆਉਣਾ ਚਾਹੁੰਦੇ ਨੇ ਭਗਵੰਤਬਾਨ ਜੀ ਤੇ ਅਸੀਂ ਸਾਡੇ ਧੂਰੀ ਤੋਂ ਹੀ ਜਿੱਤੇ ਹੋਏ ਨੇ ਅਸੀਂ ਧੂਰੀ ਤੋਂ ਹੀ ਬਿਲੋਂਗ ਕਰਦੇ ਆਂ ਤੇ ਧੂਰੀ ਦੇ ਵਿੱਚ ਵੀ ਦੇਖੀ ਸਭ ਤੋਂ ਜ਼ਿਆਦਾ ਜਿਹੜੀ ਹੈ ਅੱਜ ਦੇ ਘੜੀ ਇਹਨਾਂ ਨੇ ਜਾਤ ਪਾਤ ਫਲਾਈ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਜਮੀਂ ਭੰਗ ਹੋ ਚੁੱਕਿਆ ਦਿਨ ਦਿਹਾੜੇ ਆਪਾਂ ਨੂੰ ਪਤਾ ਕਤਲ ਹੋ ਰਹੇ ਨੇ ਸਰਿਆਂਮ ਗੁੱਡਾਗਰਦੀ ਹੋ ਰਹੀ ਹੈ ਗਰੀਬ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕੁੱਟਿਆ ਮਾਰਿਆ ਜਾ ਰਿਹਾ ਤੇ ਇਹਦੀ ਕੋਈ ਸੁਣਵਾਈ ਨਹੀਂ ਕਰ ਰਹੀ ਆ ਪੰਜਾਬ ਦੇ ਵਿੱਚ ਸੰਗਠਨ ਸੰਸਥਾਵਾਂ ਭਵਨ ਬਾਲਮਿਕ ਮਹਾਰਾਜ ਦੇ ਨਾਮ ਤੇ ਬਾਬਾ ਸਾਹਿਬ ਦੇ ਨਾਮ ਤੇ ਸਤਗੁਰ ਉਦਾਸ ਮਹਾਰਾਜ ਦੇ ਨਾਮ ਤੇ ਬਣੀਆਂ ਹੋਈਆਂ ਪਰ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਕੰਮ ਕਰਦਾ ਇਹ ਹੀ ਤਾਂ ਸਭ ਤੋਂ ਦੁਖਦਈ ਗੱਲ ਹੈ ਜੀ ਜਿਹੜਾ ਸਾਡਾ ਸਮਾਜ ਹੈ ਸਾਡੀ ਅਜਿਹਾ ਜਨ ਆਬਾਦੀ ਬਹੁਤ ਹੈ 36 37% ਆਬਾਦੀ ਹੈ ਐਸਸੀ ਸਮਾਜ ਦੀ ਪਰ ਜਦ ਤੱਕ ਇਹ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਨਹੀਂ ਹੁੰਦਾ ਹੁਣ ਅਸੀਂ ਪਿੱਛੇ ਜੇ ਸੱਤ ਆਦਮੀ ਨਯੋਗੇ ਸੀ ਐਕਸ਼ਨ ਕਮੇਟੀ ਬਣਾਈ ਆ ਪੰਜਾਬ ਦੇ ਵੀ ਜਿੱਥੇ ਵੀ ਕਿਸੇ ਗਰੀਬ ਵਰਗ ਦੇ ਭਾਈਚਾਰੇ ਨਾਲ ਐਸ்சி ਬੀਸੀ ਨਾਲ ਕੋਈ ਤੱਕਾ ਹੋਊਗਾ ਇਹ ਐਕਸ਼ਨ ਕਮੇਟੀ ਉੱਥੇ ਜਾ ਕੇ ਐਕਸ਼ਨ ਲਵੇਗੀ ਤੇ ਉਹਨਾਂ ਨੂੰ ਇਨਸਾਫ ਦਿਵਾਵੇਗੀ ਜਿਸ ਤਰ੍ਹਾਂ ਪਹਿਲੇ ਵੀ ਕਈ ਵਾਰੀ ਸਮਾਜ ਤੇ ਤੱਕਾ ਹੋਇਆ ਇਹਨਾਂ ਦੀ ਕੁਝ ਤੁਸੀਂ ਵੀਡੀਓ ਤੇ ਜਾਣਕਾਰੀ ਸਾਂਝੀ ਕੀਤੀ ਆ ਕੀ জানা ਚਾਹੁੰਦੇ ਹੋ ਜਾਗਰੂਕ ਕਰਨ ਦੇ ਲਈ ਸਮਾਜ ਵਿੱਚ ਜੋ ਲੋਕ ਨੇ ਇਹ ਤੱਕੇ ਤਾਂ ਜੀ ਹਜ਼ਾਰਾਂ ਸਾਲਾਂ ਤੋਂ ਹੋ ਰਹੇ ਨੇ ਇਹ ਤਾਂ ਹੁਣ ਇੱਕ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ ਹਰ ਇੱਕ ਦੇ ਹੱਥ 'ਚ ਮੋਬਾਈਲ ਹੈ ਤੇ ਹੁਣੇ ਉਜਾਗਰ ਹੋਣ ਲੱਗੇ ਨੇ ਤੱਕੇ ਤਾਂ ਇਤੋਂ ਵੱਧ ਹੋ ਰਹੇ ਸੀ ਹੁਣ ਵੀ ਹੋ ਰਹੇ ਨੇ ਤੇ ਹੁਣ ਸਮਾਜ ਨੂੰ ਜਾਗਣ ਦੀ ਲੋੜ ਹੈ ਅਸੀਂ ਤੇ ਇੱਕੋ ਗੱਲ ਕਹਿੰਦੇ ਆ ਵੀ ਜੇ ਆਪਾਂ ਇਕੱਲੇ ਇਕੱਲੇ ਰਹੇ ਤਾਂ ਛੇਤਰ ਖਾਈ ਜਾਵਾਂਗੇ ਜਦ ਤੱਕ ਨਹੀਂ ਇਕੱਠੇ ਹੋਵਾਂਗੇ ਤਾਂ ਆਪਾਂ ਆਪਣੇ ਸਮਾਜ ਦੀ ਜਿਹੜੀ ਜਿਤਾ ਬਹਾਲ ਨਹੀਂ ਕਰ ਸਕਦੇ ਧੀਆਂ ਪਣਾ ਦੀ ਮਜ਼ਦੂਰਾਂ ਦੀ ਅੱਜ ਸਾਡਾ ਸ਼ੋਸ਼ਣ ਹੋ ਰਿਹਾ ਰਾਜਨੀਤਿਕ ਤੌਰ ਤੇ ਵੀ ਆਰਥਿਕ ਤੌਰ ਤੇ ਵੀ ਨੌਕਰੀਆਂ ਤੁਸੀਂ ਦੇਖੋ ਜਾਲੀ ਸਰਟੀਫਿਕੇਟ ਬਣਾਏ ਨੇ ਸਰਕਾਰ ਨੂੰ ਪਤਾ ਉਹ ਹੀ ਅੱਖਾਂ ਬੰਦ ਕਰੀ ਬੈਠੇ ਨੇ ਪਿਛਲੇ ਟਾਈਮ 'ਚ ਪੰਜਾਬ ਮੰਨ ਦੀ ਕਾਲ ਦਿੱਤੀ ਗਈ ਸੀ ਤੇ ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਸੀ ਪਰ ਦੁਬਾਰਾ ਫੇਰ ਕਾਲ ਕੈਨਸਲ ਕਰ ਦਿੱਤੀ ਗਈ ਸੀ ਉਹ 12 ਜੂਨ ਦੀ ਗੱਲ ਸੀ 2023 ਦੀ ਜਿਹੜੀ ਕਾਲ ਸੀਗੀ ਜੀ ਮੈਂ ਵਿੱਚ ਹੀ ਸੀਗਾ ਤੇ ਸਰਕਾਰ ਨੇ ਚੀਮਾ ਸਾਹਿਬ ਸੀ ਕਿਹਾਦੋਂ ਤੇ ਹੋਰ ਮੰਤਰੀ ਸਾਹਿਬਾਂ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ 15 ਦਿਨਾਂ ਦੇ ਵਿੱਚ ਸਾਰੇ ਸਰਟੀਫਿਕੇਟ ਰੱਦ ਕਰਕੇ ਸਾਰੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਾਂਗੇ ਪਰ ਉਹਨਾਂ ਨੇ ਸਮਾਜ ਨੂੰ ਤੇ ਸਾਰੇ ਲੋਕਾਂ ਨੂੰ ਗੁੰਮਰਾਹ ਕੀਤਾ ਅਸੀਂ ਵੀ ਉਹਨਾਂ ਦੀ ਜਿਹੜਾ ਮੋਰਚਾ ਵੀ ਉਹਨਾਂ ਦੀ ਗੱਲ ਆ ਇਸ ਕਰਕੇ ਆ ਗਿਆ ਕਿਉਂ ਜਿਹੜੀ ਸਰਕਾਰ ਦੇ ਨੁਮਾਇੰਦੇ ਜਿਹੜਾ ਐਸਸੀ ਸਮਾਜ ਦੇ ਨੁਮਾਇੰਦੇ ਨੇ ਉਹਨਾਂ ਤੇ ਵਿਸ਼ਵਾਸ ਕਰ ਲਿਆ ਉਹਨਾਂ ਨੇ ਇਹ ਗੱਲ ਕਹਤੇ ਵੀ ਅਸੀਂ ਵੀ ਐਸੀ ਸਮਾਜ ਦੇ ਨਮਾਇंदे ਆ ਅਸੀਂ ਆਪਣੇ ਸਮਾਜ ਦੀ ਗੱਲ ਕਰਾਂਗੇ ਤੇ ਇਹ ਬੰਦਿਆਂ ਨੂੰ ਅਸੀਂ ਜੇਲਾਂ ਚ ਭੇਜਾਂਗੇ ਤੇ ਇਹਨਾਂ ਜਿਹੜਾ ਮੋਰਚਾ ਆ ਵੀ ਉਹਨੂੰ ਇਨਸਾਫ ਮਿਲੂਗਾ ਹਰ ਟਾਈਮ ਤੇ ਚੋਣਾਂ ਦੁਬਾਰਾ ਫੇਰ ਆਣੀਆਂ ਸਮਾਜ ਨੂੰ ਕੀ ਮੈਸੇਜ ਸਮਾਜ ਨੂੰ ਕਹਾਂਗੇ ਵੀ ਜਿਹੜੀ ਆਪਣੀ ਪਛਾਣ ਕਰਨ ਤੇ ਆਪਣੇ ਜਿਹੜੇ ਜਾਗਦੇ ਜ਼ਮੀਰ ਦੇ ਆਪਣੇ ਕੌਮ ਦੇ ਆਗੂ ਨੇ ਉਹਨਾਂ ਨੂੰ ਵੋਟਾਂ ਪਾਣ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ ਤੇ ਜਿਹੜੀ ਇਹੋ ਜਿਹੇ ਸਰਕਾਰਾਂ ਨੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਸੋ ਅੱਜ ਜਿਹੜੀ ਆਪਣਾ ਲੁਧਿਆਣਾ ਸਰਕਟ ਹੋ ਕੇ ਚੋਰਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਪ੍ਰੋਫੈਸਰ ਹਨੇਕ ਸਿੰਘ ਜੀ ਦੀ ਅਗਵਾਈ ਹੇਠ ਜਿਹੜੀ ਮੀਟਿੰਗ ਹੋਈ ਹੈ ਉਸ ਵਿੱਚ ਸਭ ਤੋਂ ਵੱਡਾ ਜਿਹੜਾ ਡਿਸੀਜਨ ਲਿਆ ਗਿਆ ਫੈਸਲਾ ਕੀਤਾ ਗਿਆ ਕਿ ਜਿਹੜੀਆਂ ਹਰ ਪਿੰਟ ਲੈਵਲ ਦੀਆਂ ਜਿੰਡੀਆਂ ਵੀ ਸਮੱਸਿਆਵਾਂ ਜ਼ਿਲ੍ਹਾ ਪੱਧਰ ਤੇ ਜਿਹੜੀਆਂ ਉਹ ਟੀਮਾਂ ਬਣਾ ਕੇ ਉਹ ਸਾਰੀਆਂ ਸੁਣੀਆਂ ਜਾਣਗੀਆਂ ਕਿਉਂਕਿ ਚੋਰਫੜੋ ਰਿਜ਼ਰਵੇਸ਼ਨ ਦਾ ਪਹਿਲ ਕਦਮੀ ਇਹੀ ਹੈ ਕਿ ਪੂਰੇ ਸਮਾਜ ਦੇ ਵਿੱਚ ਜਿੰਨੀਆਂ ਵੀ ਮੁਸ਼ਕਲਾਂ ਨੇ ਉਹਨਾਂ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਤੇ ਇਸ ਕਰਕੇ ਜਿਹੜੀ ਹੈ ਹੁਣ ਬਹੁਤ ਜਲਦੀ ਜਿਹੜੀਆਂ ਉਹ ਜੌਨਪੱਦਰ ਤੇ ਮਾਜਾ ਮਾਲਵਾ ਦੇ ਦਬਾਬਾ ਤਿੰਨਾਂ ਜੌਨਾਂ ਚ ਇੱਕ ਵੱਡੀਆਂ ਮੀਟਿੰਗਾਂ ਕਰਨ ਤੋਂ ਬਾਅਦ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਐਕਸ਼ਨ ਕੀਤਾ ਜਾਏਗਾ ਸਰਕਾਰ ਦੇ ਅੰਗੇਸ਼ ਕਿਉਂਕਿ ਸਰਕਾਰ ਵੱਲੋਂ ਲਗਾਤਾਰ ਸ਼ੈਡੂ ਕਾਸਟ ਭਾਇਜਾਰੇ ਨੂੰ ਇਗਨੋਰ ਕੀਤਾ ਜਾ ਰਿਹਾ ਹੈ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਤਾਂ ਅਸੀਂਾਂ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਅਤਿਆਚਾਰ ਪਿੰਡਾਂ ਕਸਬਿਆਂ ਗਲੀਆਂ ਮਹੱਲਿਆਂ ਚ ਹੋ ਰਿਹਾ ਸੋ ਸਾਡੇ ਅਧਿਕਾਰ ਜਿਹੜੇ ਆ ਉਹਨਾਂ ਨੂੰ ਤਬੰਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਾੰਪਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਕਾ ਕਿਸ ਮੁੱਚੇ ਸ਼ੈਡਿਊਲ ਕਾਸਟ ਪਾਈ ਜਾਰੇ ਨੂੰ ਬੇਨਤੀ ਹੈ ਕਿ ਆਪ ਸਾਰੇ ਇਕੱਤਰਤਾ ਕਰੋ ਇਕਜਟ ਹੋ ਅਤੇ ਜਿਹੜਾ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਪੰਜਾਬ ਲੈਵਲ ਦਾ ਇੱਕ ਵੱਡਾ ਜਿਹੜਾ ਸੰਘਰਸ਼ ਲਿਖਿਆ ਜਾਏਗਾ ਪੂਰੇ ਪੰਜਾਬ ਦੇ ਹਰ ਇੱਕ ਕੋਨੇ ਦੇ ਵਿੱਚ ਵਾਸਤੇ ਅਤੇ ਭਾਰਤ ਦੇ ਵਿੱਚ ਵਸਦੇ ਸਾਰੇ ਇਹਨੂੰ ਅਸੀਂ ਚੋਰਫੜੋ ਰਿਜ਼ਰਵੇਸ਼ਨ ਮੋਰਚੇ ਦੇ ਮਾਧਿਅਮ ਨਾਲ ਅਸੀਂ ਪੂਰੇ ਭਾਰਤ ਦੇ ਹਰ ਇੱਕ ਮਸਲੇ ਨੂੰ ਪੈਲ ਦੇ ਆਧਾਰ ਤੇ ਉਠਾਵਾਂਗੇ ਤੇ ਆਪਣੇ ਜਿਹੜੀ ਯੂਥ ਹੈ ਆਪਣੇ ਜਿਹੜਾ ਭਾਈਚਾਰਾ ਹੈ ਸਾਡੇ ਪਿੰਡਾਂ ਚ ਵੱਸਦਾ ਹੈ ਸ਼ਹਿਰਾਂ ਚ ਵੱਸਦਾ ਹੈ ਉਹਨਾਂ ਤੱਕ ਜਿਹੜੀ ਆ ਇਹ ਮਸਲੇ ਨੂੰ ਲੈ ਕੇ ਜਾਵਾਂਗੇ ਤਾਂ ਜੋ ਅਵੇਅਰ ਹੋਣ ਅਤੇ ਆਪਣੇ ਅਧਿਕਾਰਾਂ ਲਈ ਜਿਹੜੀ ਆ ਉਹ ਸੰਘਰਸ਼ ਕਰੇ ਪੰਜਾਬ ਸਰਕਾਰ ਵੱਲੋਂ ਭਗਤ ਸਿੰਘ ਜੀ ਔਰ ਬਾਬਾ ਸਾਉਣੀ ਤੋਂ ਉਦਤ ਕਰਾਈ ਗਈ ਹੈ ਕਿ ਲੱਗਦਾ ਸੁਵਟਾਂ ਦੇ ਅਕੋਰਡਿੰਗ ਕੰਮ ਹੋ ਰਿਹਾ ਹੈ ਮੈਂ ਦੱਸਣਾ ਚਾਹੁੰਦਾ ਉਹ ਸਿਰਫ ਤੇ ਇੱਕ ਸਾਡੇ ਭਾਈਚਾਰੇ ਨੂੰ ਖੁਸ਼ ਕਰਨ ਦੀ ਨੀਅਤ ਨਾਲ ਜਿਹੜੀ ਉਹ ਲਗਾਈ ਸੀ ਕਿਉਂਕਿ ਜਿੰਨਾ ਵੀ ਕੰਮ ਹੋ ਰਿਹਾ ਹੈ ਉਹ ਸਵਿਧਾਨ ਦੇ ਉਲਟ ਹੀ ਕੀਤਾ ਜਾ ਰਿਹਾ ਹੈ ਕਿਉਂਕਿ ਪਿੰਡਾਂ 'ਚ ਦਮੀਆਂ ਬੋਲੀਆਂ ਜਿਹੜੀਆਂ ਉਹ ਕੋਈ ਰੁੱਗੀਆਂ ਨਹੀਂ ਹੈਗੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਉਹ ਹੋਈਆਂ ਸੋ ਉਸ ਦੇ ਸਬੰਧਤ ਵੀ ਮੈਂ ਅਪੀਲ ਕਰਦਾ ਹੈ ਪੰਜਾਬ ਸਰਕਾਰ ਨੂੰ ਕਿ ਜਿਹੜੇ ਵਾਅਦੇ ਕੀਤੇ ਆ ਜਿਹੜੇ ਵਾਅਦਿਆਂ ਤੇ ਤੁਸੀਂ ਆਏ ਆ ਉਹਨਾਂ ਵਾਦਿਆਂ ਵੱਲ ਧਿਆਨ ਕੀਤਾ ਜਾਵੇ ਕਿਉਂਕਿ ਚੋਲ ਫੜੋ ਰਿਜ਼ਰਵੇਸ਼ਨ ਮੋਰਚੇ ਵੱਲੋਂ ਜੋ ਮੁਹਿੰਮ ਛੇੜੀ ਗਈ ਸੀ ਐਸੀਆਂ ਦੀ ਜਿਹੜੀ ਰਿਜ਼ਰਵੇਸ਼ਨ ਨੂੰ ਕੁੱਤਰ ਨਾਲੇ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਲਈ ਐ ਸੀਐਮ ਸਾਹਿਬ ਨੇ ਆਪਣੇ ਵੱਲੋਂ ਗੱਲ ਜਰੂਰ ਕਹੀ ਹੈ ਬੜੇ ਵੱਡੇ ਪੱਧਰ ਤੇ মিডিਆ ਚ ਕਹੀ ਸੀ ਕਿ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਪਰ ਰਿਜ਼ਲਟ ਜਿਹੜਾ ਹੈ ਉਹ ਬਿਲਕੁਲ ਜ਼ੀਰੋ ਹੈ ਕੋਈ ਵੀ ਜਿਹੜੀ ਆ ਉਹ ਠੁਕਵੀਂ ਕਾਰਵਾਈ ਕੀਤੀ ਨਹੀਂ ਗਈ। ਅੰਮ੍ਰਿਤਸਰ ਦੀ ਮੀਟਿੰਗ ਦੇ ਵਿੱਚ ਹੋਰ ਵੀ ਸਮਾਜ ਦੀ ਲੋਕ ਪਹੁੰਚ ਹਾਂਜੀ ਬਿਲਕੁਲ ਜੀ ਹਰ ਕਮਿਊਨਿਟੀ ਵੇਖੋ ਇਹ ਸਭ ਤੋਂ ਵੱਡੀ ਗੱਲ ਮੈਂ ਦੱਸਣਾ ਚਾਹੁੰਦਾ ਇਹ ਸਾਰੇ ਸਾਰੇ ਭੈਜੜਾ ਜਿਹੜਾ ਹੈ ਉਹ ਸਾਂਝ ਹੈਗੀ ਆ ਇਹਦੇ ਵਿੱਚ ਜਨਰਲ ਪਰਵਾਹ एससी बीसी ओबीसी एसटी सारे जेड़ा समाज ਦੇ ਜਥੇਬੰਦੀਆਂ ਦੇ ਆਗੂ ਸਹਿਬਾਨ ਆ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਤੇ ਇਤੋਂ ਵੱਡੀ ਗੱਲ ਜਿਹੜੀ ਹੈ ਉਹ ਪ੍ਰੋਫੈਸਰ ਹਨੇਕ ਸਿੰਘ ਜੀ ਦੀ ਅਗਵਾਈ ਹੇਠ ਸਮੁੱਚਾ ਸਮਾਜ ਜਿਹੜਾ ਆ ਉਹ ਸਮਾਜ ਇਕੱਤਰ ਹੋ ਕੇ ਲਾਏ ਬੰਦ ਕਰ ਰਿਹਾ ਪਿੰਡਾਂ ਚ ਸਾਰੇ ਸਮਾਜ ਜੀ ਸਾਥਿਓ ਜੈਪ੍ਰੀਮ ਜੈਪਾਤ ਜੈ ਬੋਲਿਵਾਸੀ ਇਸ ਵਾਰ ਇਹ ਕਹਿਣਾ ਹੈ ਕਿ ਰੈਜ਼ਰਵੇਸ਼ਨ ਚੂਰ ਹੋਣੋਂ ਪੱਕਾ ਮੋਰਚਾ ਲੰਮੇ ਸਮੇਂ ਤੋਂ ਅ ਰੈਜ਼ਰਵੇਸ਼ਨ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਿਹਾ ਸਟਰਗਲ ਕਰ ਰਿਹਾ ਅੱਜ ਦੀ ਜਿਹੜੀ ਮੀਟਿੰਗ ਹੈ ਜਿਹਦੇ ਚ ਸਾਰੇ ਜ਼ਿਲ੍ਹਿਆਂ ਤੋਂ ਪੰਜਾਬ ਤੋਂ ਸਾਥੀ ਆਏ ਸਨ ਉਹਨਾਂ ਚ ਡੂੰਘਿਆ ਵਿਚਾਰਾ ਕੀਤੇ ਗਿਆ ਨੇ ਇਹ ਮੋਰਚੇ ਨੂੰ ਜ਼ਿਲ੍ਹਾ ਪੱਧਰ ਤੇ ਪਿੰਡ ਪੱਧਰ ਤੇ ਅੱਗੇ ਲਿਜਾਣ ਦੇ ਲਈ ਸੀ ਕੋਸ਼ਿਸ਼ ਕਰ ਰਹੇ ਆ ਔਰ ਫਿਊਚਰ ਦੇ ਵਿੱਚ ਜਲਦੀ ਹੀ ਅਸੀਂ ਇਹ ਜਿਹੜਾ ਇਹ ਜਿਹੜੀ ਪਲਾਨਿੰਗ ਬਣਾ ਰਹੇ ਆ ਇੱਕ ਵਰਕਆਊਟ ਪਲਾਨ ਬਣਾਈ ਜਾਏਗੀ ਆਪਰੇਸ਼ਨਲ ਪਲਾਨ ਬਣਾ ਰਹੇ ਆਂ ਔਰ ਅਸੀਂ ਜਲਦੀ ਹੀ ਪੰਜਾਬ ਗਵਰਨਮੈਂਟ ਤੋਂ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਅਨਾਉਂਸਮੈਂਟ ਕੀਤੀ ਸੀ ਅਸੈਂਬਲੀ ਦੇ ਵਿੱਚ ਔਰ ਜਿਹੜੀ ਆਨਰੇਬਲ ਮਨਿਸਟਰ ਹੈ ਕੋਨੇ ਇਹ ਕਹਿਆ ਸੀ ਕਿ ਅਸੀਂ ਜਲਦੀ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਫੜਾਂਗੇ ਔਰ ਮੁੱਖ ਮੰਤਰੀ ਨੇ ਕਿਹਾ ਸੀ ਕਿ ਅਸੀਂ ਵਿਆਸ ਸਮੇਟ ਉਹਨਾਂ ਨੂੰ ਪੈਸੇ ਜਿਹੜੇ ਉਹਨੇ ਲੈਨੇ ਵਾਪਸ ਕਰਾਂਗੇ ਤੇ ਉਹਨੂੰ ਅੰਦਰ ਵੀ ਲਿਆਵਾਂਗੇ ਯਾਨੀ ਉਹਨਾਂ ਤੇ ਫਰਚੇ ਦਰਜ ਕਰਾਂਗੇ ਤੋਂ ਅੱਜ ਦਾ ਅਸੀਂ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਉਹ ਕਿਰਪਾ ਕਰਕੇ ਜਰੂਰ ਕਰੇ। ਇਸ ਕਾਰਨ ਪਿਛਲੀ ਵਾਰੀ ਜਿਹੜੀ ਲਹਿਵੇ ਚਲਾਈ ਸੀ ਲਗਾਤਾਰ ਉਹ ਕੰਮ ਕੀਤਾ ਸਮਾਜ ਤੇ ਬਹੁਤ ਸਾਰੇ ਜਥੇਬੰਦੀਆਂ ਦੌੜ ਕੇ ਸੰਘਰਸ਼ ਕੀਤਾ ਤੇ ਗੈਪ ਤੋਂ ਬੈਗੇ ਕੀ ਕਾਰਨ ਹੋ ਗਏ? ਹਾਂ ਉਹਦੇ ਚ ਗੈਪ ਪੈਣ ਦੇ ਇੱਕ ਨੂੰ ਕਾਰਨ ਛਲ ਇੱਟ ਸਾਥੀਓ ਸਾਡੇ ਬਹੁਤ ਸਾਰੇ ਜਿਹੜੇ ਸਾਥੀ ਸੀਗੇ ਕਿਉਂਕਿ ਅਸੀਂ ਤੁੱਪ ਚ ਸਰਦੀ ਚ ਗਰਮੀ ਚ ਲਗਾਤਾਰ ਕੰਮ ਕਰਦੇ ਸੀ ਔਰ ਬਹੁਤ سارے ਸਾਥੀ ਬਿਮਾਰ ਹੋ ਗਏ ਸੀ ਜਿਵੇਂ ਮੈਨੂੰ ਬੜੀ ਸੀਰੀਅਸ ਪ੍ਰੋਬਲਮ ਆਈ ਸੀ ਲਗਾਤਾਰ ਬੈਂਡ ਕਰਕੇ ਸਾਡੇ ਮਾਸਟਰ ਬਲਵਾਰੀ ਲਾਲ ਜੀ ਨੇ ਉਹਨਾਂ ਨੂੰ ਆਈ ਸੀ ਕੁਝ ਨੌਜਵਾਨ ਬੱਚੇ ਨੂੰ ਅਜਿਹੀ ਸੀ ਬਿਮਾਰ ਹੋ ਗਏ ਸੀ ਔਰ 7 ਮਹੀਨੇ ਤੋਂ ਬਾਅਦ ਪੰਜਾਬ ਗਵਰਨਮੈਂਟ ਦੇ ਨਾਲ ਸਾਡਾ ਸਮਝੌਤਾ ਹੋਇਆ ਸੀ ਰਿਟਨ ਕੈਬਨ ਮਿਨਿਸਟਰੀ ਆਈ ਸੀ ਮੁੱਖ ਮੰਤਰੀ ਨੇ ਵੀ ਸਾਨੂੰ ਅਪਰੋਚ ਕਰਕੇ ਗੱਲ ਕਹੀ ਸੀ ਆਨਰੇਬਲ ਸਾਡੀ ਜਿਹੜੀ ਬੱਚੀ ਹੈ ਜਿਹੜੀ ਡਾਕਟਰ ਬਲਜੀਤ ਕੌਰ ਉਹਨੇ ਪ੍ਰੋਸਾ ਦਿੱਤਾ ਸੀ ਕਿ ਤੁਸੀਂ ਸਾਨੂੰ ਸਮਾ ਦਿਓ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਪੰਜਾਬ ਗਵਰਨਮੈਂਟ ਨੇ ਕਾਫੀ ਹੱਦ ਤੱਕ ਛੜੀਆਂ ਗੱਲਾਂ ਨੂੰ ਮੰਨਿਆ ਔਰ ਬਹੁਤ ਸਾਰੇ ਲੋਕਾਂ ਨੂੰ ਦੇ ਸਰਟੀਫਿਕੇਟ ਕੈਨਸਲ ਕੀਤੇ ਨੇ ਪਰੰਤੂ ਅਜੇ ਵੀ ਬਹੁਤ ਸਾਰੇ ਲੋਕ ਹੈਗੇ ਨੇ ਮੋਟ ਮਹਿਮ ਚਲਾਉਣ ਦੀ ਲੋੜ ਪਿੰਡਾਂ ਦੇ ਵਿੱਚ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਇਹ ਜ਼ਰੂਰ ਕਰ ਦੇ ਕੁਝ ਐਮਐਲਏਜ਼ ਨੇ ਵੀ ਸਾਡਾ ਸਾਥ ਦਿੱਤਾ ਜਿਵੇਂ ਕਿ ਜਿਵੇਂ ਕਿ ਐਮਐਲਏ ਪੱਛਮੀ ਤੋਂ ਸੀ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਹੋਰ ਇਹ ਕੈਮਰਨ ਸਭ ਤੋਂ ਪਹਿਲਾਂ ਇਹ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰੈਜ਼ਰਵੇਸ਼ਨ ਦੀ ਚੋਰੀ ਦੇ ਸਬੰਧ ਵਿੱਚ ਡਿਸਕਸ਼ਨ ਹੋਈ ਹੈ ਔਰ ਗੱਲਬਾਤ ਹੋਈ ਹੈ ਔਰ ਸਰਕਾਰ ਨੇ ਪ੍ਰੋਸਟ ਦਿੱਤਾ ਐਂਡ ਇਟ ਇਜ਼ ਓਨਲੀ ਰਿਕਾਰਡ ਸਰ ਜੀ ਸਾਹਿਬ ਅੱਜ ਕਿਹੜੇ ਕਿਹੜੇ ਨਿਰਣੇ ਲੈ ਕੇ ਆ ਰਹੇ ਸਮਾਜ ਨੂੰ ਅੱਗੇ ਵਿਧਾਨ ਨਹੀਂ ਤੇ ਇੱਕ ਦੋ ਓਕੇ ਕੰਮ ਕਰਨਗੇ ਅੱਜ ਦੇ ਵਿੱਚ ਅਸੀਂ ਜਿਹੜੇ ਮੁੱਖ ਨਿਰਣੇ ਲਏ ਨੇ ਉਹਨਾਂ ਵਿੱਚੋਂ ਇੱਕ ਤੇ ਹੈ ਤੇ ਡਿਸਟ੍ਰਿਕਟ ਪੱਧਰ ਤੇ ਤੇ ਔਰ ਸਟੇਟ ਪੱਧਰ ਤੇ ਅਸੀਂ ਆਪਣੀਆਂ ਐਕਟੀਵਿਟੀਜ਼ ਸ਼ੁਰੂ ਕਰਾਂਗੇ ਕਿਉਂਕਿ ਸਰਕਾਰ ਨੇ ਜਿਹੜਾ ਸਰਨਲ ਵਾਦਾ ਕੀਤਾ ਸੀ ਉਹ ਵਾਦਾ ਖਾਫੀ ਕੀਤੀ ਹੈ ਉਹ ਅੱਗੇ ਕੰਮ ਨੂੰ ਅੱਗੇ ਨਹੀਂ ਚਲਾਇਆ ਮੀਟਿੰਗ ਦੇ ਵਿੱਚ ਦੱਸਿਆ ਗਿਆ ਵੀ ਕਈ ਜਗ੍ਹਾ ਐਸਸੀ ਸਮਾਜ ਦੇ ਨਾਲ ਬਹੁਤ ਜ਼ਿਆਦਾ ਅਥਿਆਚਾਰ ਹੋ ਰਿਹਾ ਹੈ ਤੇ ਉਹਦੇ ਵਿੱਚ ਕਈ ਵਾਰੀ ਜਿਹੜਾ ਸਮਾਜ ਵੱਲੋਂ ਇਕੱਠੇ ਹੋ ਕੇ ਸੰਘਰਸ਼ ਵੀ ਕੀਤਾ ਗਿਆ ਵਾ ਤਾਂ ਅੱਗੇ ਤੋਂ ਇਦਾਂ ਦੇ ਅਥਿਆਚਾਰ ਨਾ ਹੋਣੇ ਸਮਾਜ ਦੇ ਉਹਦੀ ਨੀਤੀ ਚਾਹੀਦੀ ਹੈ ਦੇਖੋ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਅਟ੍ਰੋਸਿਟੀਆਂ ਨੇ ਉਹ ਬਹੁਤ ਜ਼ਿਆਦਾ ਹੋ ਰਹੀਆਂ ਨੇ ਯਾਨੀ ਜ਼ੁਲਮ ਅਜ ਤੋ ਨਹੀਂ ਜਦੋਂ ਨਹੀਂ ਇਹ ਤਰਤੀ ਬਣੀ ਹੈ ਉਸ ਵੇਲੇ ਜਿਹੜੇ ਅਤਿਆਚਾਰ ਹੋ ਰਹੇ ਨੇ ਉਹਦਾ ਕਾਰਨ ਹੈ ਗੁਲਾਮੀ ਗੁਲਾਮੀ ਸਾਡੀ ਮੇਨ ਪ੍ਰੋਬਲਮ ਹੈ ਔਰ ਇਹਨਾਂ ਅਤਿਆਚਾਰਾਂ ਦੇ ਖਿਲਾਫ ਅਸੀਂ ਸਾਰੇ ਲੜ ਰਹੇ ਆਂ ਇਕੱਠੇ ਹੋ ਕੇ ਲੜ ਰਹੇ ਆਂ ਵੱਖ-ਵੱਖ ਬੋਲ ਨਿਵਾਸੀ ਜਥੇਬੰਦੀਆਂ ਗਦਰ ਜਥੇਬੰਦੀਆਂ ਲੜ ਰੀਆਂ ਨੇ ਪਰ ਜਦੋਂ ਅਸੀਂ ਇਕੱਠੇ ਹੋ ਕੇ ਲੜਾਂਗੇ ਹੁਣ ਵੀ ਤੁਹਾਡੇ ਸਾਹਮਣੇ ਲੜ ਰਹੇ ਆਂ ਤਾਂ ਉਸ ਵੇਲੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ ਲੋਕ ਨੇ ਉਹ ਚੇਤਨ ਹੋ ਜਾਂਦੇ ਨੇ ਕੌਨਸ਼ੀਅਸ ਹੋ ਜਾਂਦੇ ਨੇ ਔਰ ਜ਼ੁਲਮ ਨਹੀਂ ਕਰਦੇ ਸੋ ਵੀ ਆਰ ਪਲਾਨਿੰਗ ਆਲ ਦੋਸਪੀਪਲ ਆਰਗੇਨਾਈジング ਦ ਫੀਪਰ ਅੱਜ ਦਾ ਜੁਨ ਹੈ ਜਿਹੜਾ ਸਮਾਜ ਨੂੰ ਤੇ 바ਵਾ ਸਾਹਿਬ ਦੇ ਵਿਚਾਰ ਤੇ ਚੱਲਣ ਦੇ ਲਈ ਕੀ জানা ਚਾਹੁੰਦੇ ਆਂ ਜੇ ਗੱਲ ਕਰੀਏ 75 ਸਾਲ ਦੇ 50 ਸਾਲ ਦੇ 70 ਸਾਲ ਦੇ ਵਿਜੋਨ ਦੀ ਕਮੇਟੀ ਦੇ ਵਿੱਚ ਜੀਮੂ ਦਾ ਪਰ ਦੂਜਾ ਥੋੜਾ ਘੱਟ ਨਜ਼ਰ ਆ ਰਿਹਾ ਉਹ ਇਸ ਕਰਕੇ ਘੱਟ ਆ ਰਿਹਾ ਕਿਉਂਕਿ ਜਿਹੜੇ ਪੜ੍ਹੇ ਲਿਖੇ ਲੋਕ ਸੀ ਐਸੋਨੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਉਹ ਆਪਣੇ ਨੌਕਰੀਆਂ ਲੈਂਡ ਟੂ ਵਰਕ ਘਰਾ ਵਿੱਚ ਵੜ ਗਏ ਨੇ ਬੰਦ ਡੱਬੀਆਂ ਵੜ ਗਏ ਉਹਨਾਂ ਨੇ ਪੇ ਬੈਕ ਟੂ ਦੀ ਸੋਸਾਇਟੀ ਬਾਬਾ ਸਾਹਿਬ ਨੇ ਜਿਹੜੀ ਕਹੀ ਵਰਸੀ ਕੇ ਜਿਹੜੀ ਸਮਾਜ ਚ ਤੁਸੀਂ ਪੈਦਾ ਹੋਇਓ ਉਹਦਾ ਕਰਜ਼ਾ ਲਾਓ ਉਹਨੇ ਕਰਜ਼ਾ ਨਹੀਂ ਲਾਇਆ ਉਹ ਆਪਣੇ ਘਰ ਪੱਕੇ ਬਣਾਉਣ ਚ ਰਹੇਗੇ ਕੱਪੜੇ ਪਹੁੰਚ ਰਹੇਗੇ ਐਸ ਪ੍ਰਸਤੀ ਚ ਰਹੇਗੇ ਕਰਜ਼ੇ ਲਾਉਣ ਚ ਰਹੇਗੇ ਤੇ ਉਹਨਾਂ ਨੇ ਸੰਘਰਸ਼ ਨਹੀਂ ਕੀਤਾ ਉਹ ਗੈਪ ਆ ਗਿਆ ਉਹ ਗੈਪ ਨੂੰ ਖਤਮ ਕਰਨ ਦੇ ਲਈ ਵੀ ਆ ਟ੍ਰਾਈਂਗ ਜਿਸ ਕਰਕੇ ਕਿ ਮੈਸੇਜ ਨਹੀਂ ਗਿਆ ਅਗਲੀ ਪੀੜ੍ਹੀ ਤੱਕ ਉਹ ਅਗਲੀ ਤੱਕ ਪੀੜ੍ਹੀ ਤੱਕ ਮੈਸੇਜ ਜਾਏ ਉਹਦੇ ਲਈ ਸੀ ਕੋਸ਼ਿਸ਼ ਕਰ ਰਿਹਾ ਯੂਥ ਨੂੰ ਜਗਾ ਰਿਹਾ ਇਸ ਤੋਂ ਅਗਲਾ ਕਿਹੜਾ ਸੈਕਟਰ ਹੈ ਆਪਣਾ ਇਹਦੇ ਲਈ ਅਸੀਂ ਜਲਦੀ ਆਪਣਾ ਮੀਟਿੰਗਾਂ ਕਰਾਂਗੇ ਪੰਜਾਬ ਪੱਧਰ ਦੇ ਉੱਤੇ ਮੀਟਿੰਗਾਂ ਕਰਕੇ ਜਿਹੜਾ ਪ੍ਰੋਗਰਾਮ ਹੈ ਇਹਨੂੰ ਆਰਗੇਨਾਈਜ਼ ਕਰਾਂਗੇ ਇਹਦੇ ਤੇ ਚੇਜੀ ਲਾਵਾਂਗੇ ਆਪਣੇ ਹੱਕਾਂ ਦੀ ਲੜਾਂਗੇ ਔਰ ਜੇਕਰ ਫਿਰ ਵੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ ਉਹਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੂੰ ਸਬਕ ਸਿਖਾਵਾਂਗੇ ਔਰ ਆਪ ਖੁਦ ਉਹਨਾਂ ਇਲੈਕਸ਼ਨਾਂ ਦੀ ਡਾਇਰੈਕਸ਼ਨ ਦੇਵਾਂਗੇ ਉਹਦੇ ਵਿੱਚ ਅਸੀਂ ਬਕਾਰਾ ਡਾਇਰੈਕਟਰ ਰਾਹੀਂ ਇੱਕ ਮੁੱਖ ਰੋਲ ਅਦਾ ਕਰਾਂਗਾ